ਉਹ ਇੱਕ ਗੱਲ ਦਾ ਜਵਾਬ ਚਾਹੀਦਾ ਹੈ ਵੀ ਕੇਸਰੀ ਜਿਹੜਾ ਹੈ, ਕਹਿੰਦਾ ਨਹੀਂ ਲਾਉਣਾ ਨਿਸ਼ਾਨ ਸਾਹਿਬ। ਕੇਸਰੀ ਨਾਮ ਹੈ ਕੇਹਰੀ ਦਾ, ਸ਼ੇਰ ਦਾ, ਕੁਰਬਾਨੀ ਦਾ ਰੰਗ ਹੈ। ਫਿਰ ਕਹਿੰਦਾ ਜੀ ਪੀਲਾ ਰੰਗ ਲਾਓ। ਉਹ ਪੀਤੰਬਰ ਤੇ ਜਿਹੜਾ ਰੰਗ ਹੈ, ਉਹ ਤੇ ਵਿਸ਼ਨੂੰ ਜੀ ਦਾ ਹੈ, ਕ੍ਰਿਸ਼ਨ ਜੀ ਮਹਾਰਾਜ ਦਾ ਹੈ।
ਕਹਿੰਦਾ ਕਿ ਕੇਸਰੀ ਰੰਗ ਦਾ ਮਤਲਬ ਹੁੰਦਾ ਸ਼ੇਰਾਂ ਦਾ ਰੰਗ, ਕੁਰਬਾਨੀ ਦਾ ਰੰਗ। ਮਤਲਬ ਆ ਵੀਰੇ ਦਲੀਲ ਥੋੜੀ ਹੈ ਕੋਈ, ਇਹ ਕੋਈ ਤਰਕ ਥੋੜੀ ਹੈ ਵੀ ਕੇਸਰੀ ਦਾ ਮਤਲਬ ਕੁਰਬਾਨੀ ਦਾ ਰੰਗ। ਫਿਰ ਚਲੋ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ, ਜੇ ਮੰਨ ਲਓ ਉਸੇ ਤਰੀਕੇ ਦੇ ਨਾਲ ਮੈਂ ਗੱਲ ਕਰਾਂ, ਮੈਂ ਕਹਾਂ ਸੁਰਮਈ ਮਤਲਬ ਸੂਰਮਿਆਂ ਦਾ ਰੰਗ, ਯੋਧਿਆਂ ਦਾ ਰੰਗ, ਫਿਰ ਠੀਕ ਹੈ ਕਿ ਇਹਨਾਂ ਨੂੰ ਕੇਸਰੀ ਤੋਂ ਕੀ ਤਕਲੀਫ ਹੈ, ਇਹ ਆਪ ਪੀਲੇ ਰੰਗ ਵੱਲੋਂ ਕਹਿ ਰਹੇ ਨੇ। ਵੀਰੇ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਜੇਕਰ ਤੁਸੀਂ ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਪੜ੍ਹੀ ਆ, ਉਹਦੇ ਵਿੱਚ ਪੜ੍ਹ ਕੇ ਦੇਖੋ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਦੋ ਹੀ ਰੰਗ ਨੇ, ਬਸੰਤੀ ਤੇ ਸੁਰਮਈ। ਕਿ ਇਹਨਾਂ ਨੂੰ ਕੇਸਰੀ ਤੋਂ ਕੀ ਤਕਲੀਫ ਹੈ, ਇਹ ਆਪ ਪੀਲੇ ਰੰਗ ਵੱਲੋਂ ਕਹਿ ਰਹੇ ਨੇ। ਵੀਰੇ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਜੇਕਰ ਤੁਸੀਂ ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਪੜ੍ਹੀ ਆ, ਉਹਦੇ ਵਿੱਚ ਪੜ੍ਹ ਕੇ ਦੇਖੋ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਦੋ ਹੀ ਰੰਗ ਨੇ, ਬਸੰਤੀ ਤੇ ਸੁਰਮਈ।
ਰਹਿ ਗਿਆ ਸੁਰਮਈ, ਜਿਹਨੂੰ ਸੁਰਮਈ ਕਹਿੰਦੇ ਉਹ ਨੀਲਾ ਹੈ, ਸੁਰਮਈ ਨਹੀਂ ਹੈ। ਸੁਮੇਰੇ ਹੁੰਦਾ ਕਾਲੇ ਤੋਂ ਹਲਕਾ ਗ੍ਰੇ ਸ਼ੇਡ ਦੇ ਵਿੱਚ, ਨੀਲੇ ਨੂੰ ਇਹ ਸੁਰਮਈ ਕਹਿ ਰਹੇ ਨੇ। ਪੀਤਾੰਬਰ ਜਿਹੜਾ ਉਹ ਵਿਸ਼ਨੂੰ ਜੀ ਦਾ ਰੰਗ ਹੈ।
ਤੁਹਾਡੇ ਸਾਹਮਣੇ ਇੱਕ ਹੋਰ ਫੋਟੋ ਚੱਲ ਰਹੀ ਆ, ਫੋਟੋ ਦੇਖੋ। ਇਸ ਫੋਟੋ ਦੇ ਵਿੱਚ ਇੱਕ ਪਾਸੇ ਕੇਸਰੀ ਨਿਸ਼ਾਨ ਸਾਹਿਬ ਤੇ ਦੂਜੇ ਪਾਸੇ ਕੇਸਰ। ਹੁਣ ਮਿਲਾ ਕੇ ਦੇਖੋ, ਜੇ ਤੁਸੀਂ ਜਿਸ ਹਿਸਾਬ ਨਾਲ ਤੁਸੀਂ ਕਿਹਾ ਵਾ, ਜਿਸ ਹਿਸਾਬ ਨਾਲ ਤੁਸੀਂ ਕਿਹਾ ਵੀ ਸੁਰਮਈ ਦਾ ਅਰਥ ਸੁਰਮੇ ਰੰਗਾ ਹੁੰਦਾ ਹਨਾ, ਤੇ ਫਿਰ ਆ ਤੁਹਾਡਾ ਕੇਸਰੀ ਨਿਸ਼ਾਨ ਸਾਹਿਬ ਤਾਂ ਹੈਗਾ ਨਹੀਂ, ਫਿਰ ਕੇਸਰੀ ਤਾਂ ਹੈਗਾ ਨਹੀਂ ਤੁਹਾਡਾ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਵੀਰ ਦੀ ਵੀਡੀਓ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਉਹ ਇੱਕ ਗੱਲ ਦਾ ਜਵਾਬ ਚਾਹੀਦਾ ਹੈ ਵੀ ਕੇਸਰੀ ਜਿਹੜਾ ਹੈ, ਕਹਿੰਦਾ ਨਹੀਂ ਲਾਉਣਾ ਨਿਸ਼ਾਨ ਸਾਹਿਬ। ਕੇਸਰੀ ਨਾਮ ਹੈ ਕੇਹਰੀ ਦਾ, ਸ਼ੇਰ ਦਾ, ਕੁਰਬਾਨੀ ਦਾ ਰੰਗ ਹੈ। ਫਿਰ ਕਹਿੰਦਾ ਜੀ ਪੀਲਾ ਰੰਗ ਲਾਓ। ਉਹ ਪੀਤੰਬਰ ਤੇ ਜਿਹੜਾ ਰੰਗ ਹੈ, ਉਹ ਤੇ ਵਿਸ਼ਨੂੰ ਜੀ ਦਾ ਹੈ, ਕ੍ਰਿਸ਼ਨ ਜੀ ਮਹਾਰਾਜ ਦਾ ਹੈ। ਰਹਿ ਗਿਆ ਸੁਰਮਈ, ਜਿਹਨੂੰ ਸੁਰਮਈ ਕਹਿੰਦੇ ਉਹ ਨੀਲਾ ਹੈ, ਸੁਰਮਈ ਨਹੀਂ ਹੈ। ਸੁਮੇਰੇ ਹੁੰਦਾ ਕਾਲੇ ਤੋਂ ਹਲਕਾ ਗ੍ਰੇ ਸ਼ੇਡ ਦੇ ਵਿੱਚ, ਨੀਲੇ ਨੂੰ ਇਹ ਸੁਰਮਈ ਕਹਿ ਰਹੇ ਨੇ। ਪੀਤਾੰਬਰ ਜਿਹੜਾ ਉਹ ਵਿਸ਼ਨੂੰ ਜੀ ਦਾ ਰੰਗ ਹੈ।
ਸੁਣਿਆ ਤੁਸੀਂ ਕੀ ਕਿਹਾ ਵੀਰ ਨੇ? ਕਹਿੰਦਾ ਕਿ ਕੇਸਰੀ ਰੰਗ ਦਾ ਮਤਲਬ ਹੁੰਦਾ ਸ਼ੇਰਾਂ ਦਾ ਰੰਗ, ਕੁਰਬਾਨੀ ਦਾ ਰੰਗ। ਮਤਲਬ ਆ ਵੀਰੇ ਦਲੀਲ ਥੋੜੀ ਹੈ ਕੋਈ, ਇਹ ਕੋਈ ਤਰਕ ਥੋੜੀ ਹੈ ਵੀ ਕੇਸਰੀ ਦਾ ਮਤਲਬ ਕੁਰਬਾਨੀ ਦਾ ਰੰਗ। ਫਿਰ ਚਲੋ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ, ਜੇ ਮੰਨ ਲਓ ਉਸੇ ਤਰੀਕੇ ਦੇ ਨਾਲ ਮੈਂ ਗੱਲ ਕਰਾਂ, ਮੈਂ ਕਹਾਂ ਸੁਰਮਈ ਮਤਲਬ ਸੂਰਮਿਆਂ ਦਾ ਰੰਗ, ਯੋਧਿਆਂ ਦਾ ਰੰਗ, ਫਿਰ ਠੀਕ ਹੈ।
ਮਤਲਬ ਇਹ ਕੋਈ ਦਲੀਲ ਥੋੜੀ ਹੈ ਕੋਈ ਵੀ ਕੇਸਰੀ ਮਤਲਬ ਕੁਰਬਾਨੀ ਦਾ ਰੰਗ, ਇਹ ਕੋਈ ਦਲੀਲ ਨਹੀਂ ਹੈ, ਠੀਕ ਹੈ। ਦੂਸਰੀ ਗੱਲ ਤੁਸੀਂ ਕਹੀ ਹੈ ਵੀ ਇਹਨਾਂ ਨੂੰ ਕੇਸਰੀ ਤੋਂ ਕੀ ਤਕਲੀਫ ਹੈ, ਇਹ ਆਪ ਪੀਲੇ ਰੰਗ ਵੱਲੋਂ ਕਹਿ ਰਹੇ ਨੇ। ਵੀਰੇ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਜੇਕਰ ਤੁਸੀਂ ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਪੜ੍ਹੀ ਆ, ਉਹਦੇ ਵਿੱਚ ਪੜ੍ਹ ਕੇ ਦੇਖੋ, ਕਿਸੇ ਨੇ ਪੀਲਾ ਰੰਗ ਨਹੀਂ ਕਿਹਾ। ਦੋ ਹੀ ਰੰਗ ਨੇ, ਬਸੰਤੀ ਤੇ ਸੁਰਮਈ। ਤੁਹਾਨੂੰ ਬਸੰਤੀ ਤੇ ਸੁਰਮਈ, ਬਸੰਤੀ, ਸੁਰਮਈ, ਪੀਲਾ ਤੇ ਬਸੰਤੀ, ਇਹਨਾਂ ਦੇ ਵਿੱਚ ਭੇਦ ਨਹੀਂ ਪਤਾ? ਆਹ ਫੋਟੋ ਸਾਹਮਣੇ ਚੱਲ ਰਹੀ ਹੈ, ਸੋ ਦੇਖੋ, ਇੱਕ ਪਾਸੇ ਪੀਲਾ ਆ, ਇੱਕ ਪਾਸੇ ਸਰੋਂ ਦੇ ਫੁੱਲ। ਸਰੋਂ ਦੇ ਫੁੱਲਾਂ ਨੂੰ ਬਸੰਤੀ ਰੰਗ ਕਿਹਾ ਜਾਂਦਾ ਹੈ। ਹੁਣ ਭੇਦ ਵਿੱਚ ਦੇਖ ਲਓ ਕਿੰਨਾ ਆ। ਸਰੋਂ ਦੇ ਫੁੱਲਾਂ ਦੇ ਰੰਗ ਨੂੰ ਬਸੰਤੀ ਰੰਗ ਕਿਹਾ ਜਾਂਦਾ। ਹੁਣ ਇਹਨਾਂ ਗੱਲ ਤੁਹਾਡਾ ਕੀ ਪਤਾ, ਤੁਸੀਂ ਕੁਝ ਵੀ ਕਹਿ ਸਕਦੇ ਹੋ ਵੀ ਬਸੰਤ ਦਾ ਤੇ ਕੋਈ ਰੰਗ ਨਹੀਂ ਹੁੰਦਾ। ਮਤਲਬ ਕੀ ਮਤਲਬ ਤੁਹਾਡਾ ਕੋਈ ਪਤਾ ਥੋੜੀ ਹੈ, ਤੁਸੀਂ ਕੁਝ ਵੀ ਕਹਿ ਸਕਦੇ ਹੋ। ਦੂਸਰੀ ਗੱਲ, ਹੁਣ ਤੁਹਾਡੇ ਨੇ ਕੇਸਰੀ ਰੰਗ ਤੇ ਤੁਹਾਡੇ ਸਾਹਮਣੇ ਇੱਕ ਹੋਰ ਫੋਟੋ ਚੱਲ ਰਹੀ ਆ। ਫੋਟੋ ਦੇਖੋ, ਇਸ ਫੋਟੋ ਦੇ ਵਿੱਚ ਇੱਕ ਪਾਸੇ ਕੇਸਰੀ ਨਿਸ਼ਾਨ ਸਾਹਿਬ ਤੇ ਦੂਜੇ ਪਾਸੇ ਕੇਸਰ। ਹੁਣ ਮਿਲਾ ਕੇ ਦੇਖੋ, ਜੇ ਤੁਸੀਂ ਜਿਸ ਹਿਸਾਬ ਨਾਲ ਤੁਸੀਂ ਕਿਹਾ ਵਾ, ਜਿਸ ਹਿਸਾਬ ਨਾਲ ਤੁਸੀਂ ਕਿਹਾ ਵੀ ਸੁਰਮਈ ਦਾ ਅਰਥ ਸੁਰਮੇ ਰੰਗਾ ਹੁੰਦਾ ਹਨਾ, ਤੇ ਫਿਰ ਆ ਤੁਹਾਡਾ ਕੇਸਰੀ ਨਿਸ਼ਾਨ ਸਾਹਿਬ ਤਾਂ ਹੈਗਾ ਨਹੀਂ, ਫਿਰ ਕੇਸਰੀ ਤਾਂ ਹੈਗਾ ਨਹੀਂ ਤੁਹਾਡਾ। ਫਿਰ ਮਿਲਾ ਕੇ ਦੇਖੋ, ਫੋਟੋ ਚੱਲ ਰਹੀ ਹੈ ਤੁਹਾਡੇ ਸਾਹਮਣੇ, ਮਿਲਾ ਕੇ ਦੇਖੋ। ਅਗਲੀ ਫੋਟੋ ਇੱਕ ਹੋਰ ਚੱਲ ਰਹੀ ਹੈ, ਇੱਕ ਪਾਸੇ ਨਿਸ਼ਾਨ ਸਾਹਿਬ ਕੇਸਰੀ ਜਿਹਨੂੰ ਤੁਸੀਂ ਕਹਿੰਦੇ ਹੋ, ਤੇ ਦੂਜੇ ਪਾਸੇ ਕੀ ਹੈ ਜੀ? ਸੰਤਰਾ। ਹੁਣ ਮਿਲਾ ਕੇ ਦੇਖੋ, ਹੋਏ ਕਿ ਨਹੀਂ ਸੰਤਰੇ? ਜਿਹਨੂੰ ਤੁਸੀਂ ਕੇਸਰੀ ਸਮਝ ਕਰਕੇ ਬੈਠੇ ਹੋ, ਉਹ ਤਾਂ ਸੰਤਰੀ ਆ, ਹੈ ਨਹੀਂ ਸੰਤਰੀ? ਤੁਹਾਡੇ ਸਾਹਮਣੇ ਆ, ਮੈਂ ਦੋਨੋਂ ਫੋਟੋਆਂ ਮਿਲਾ ਕਰਕੇ ਦੇਖੀਆਂ। ਤੀਜਾ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਨੀਲਾ ਤੇ ਸੁਰਮਈ, ਸੁਰਮੇ ਰੰਗਾ, ਵੀਰੇ ਤੈਨੂੰ ਇਸ ਅਜੇ ਰੰਗਾਂ ਬਾਰੇ ਤੈਨੂੰ ਥੋੜੀ ਬਹੁਤੀ ਤੈਨੂੰ ਜਾਣਕਾਰੀ ਲੈਣੀ ਪੈਣੀ ਹੈ। ਤੁਹਾਡੇ ਫੋਟੋ ਚੱਲ ਰਹੀ ਹੈ ਸਾਹਮਣੇ, ਇੱਕ ਪਾਸੇ ਆ ਨੀਲਾ, ਦੂਜੇ ਪਾਸੇ ਆ ਸੁਰਮਈ, ਜਿਹਨੂੰ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਨੇਵੀ ਬਲੂ। ਨੇਵੀ ਬਲੂ ਨੂੰ ਸੁਰਮਈ ਕਿਹਾ ਜਾਂਦਾ ਵਾ, ਸੁਰਮਈ, ਠੀਕ ਹੈ। ਥੋੜਾ ਬਹੁਤਾ ਜਦੋਂ ਬੋਲਣਾ ਹੁੰਦਾ ਨਾ, ਤੇ ਪਹਿਲਾਂ ਥੋੜਾ ਬਹੁਤਾ ਜਾਣਕਾਰੀ ਹਾਸਲ ਕਰ ਲਓ ਵੀਰ ਜੀ। ਐਵੇਂ ਨਾ ਜਦੋਂ ਮਰਜ਼ੀ ਜੋ ਮਰਜ਼ੀ ਬੋਲ ਦਿਆ ਕਰੋ। ਜੇ ਤੁਹਾਡੇ ਨਾਲ ਚਾਰ ਲੋਕ ਜੁੜੇ ਨੇ, ਜੋ ਤੁਹਾਨੂੰ ਸੁਣਦੇ ਨੇ, ਉਹਨਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਕਿਹਾ ਵੀ ਪੀਲੇ ਰੰਗ ਦਾ ਸੰਬੰਧ ਪੀਤੰਬਰ ਦੇ ਨਾਲ ਆ, ਉਹ ਕ੍ਰਿਸ਼ਨ ਦੇ ਨਾਲ ਆ, ਤੇ ਹੋਏਗਾ, ਸਾਨੂੰ ਕੀ ਇਤਰਾਜ਼ ਆ? ਸਾਨੂੰ ਕੋਈ ਇਤਰਾਜ਼ ਨਹੀਂ। ਤੇ ਪੀਲਾ ਰੰਗ ਸਾਡੇ ਵਿੱਚ ਤਾਂ ਹੈਗਾ ਹੀ ਨਹੀਂ, ਆਪਾਂ ਤਾਂ ਕਿਹਾ ਹੀ ਨਹੀਂ ਪੀਲੇ ਰੰਗ ਵੱਲੋਂ, ਕਿਤੇ ਵੀ ਨਹੀਂ ਕਿਹਾ। ਜੇ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਵਾ ਜਾਂ ਸਾਡੇ ਕਿਸੇ ਪ੍ਰਚਾਰਕ ਨੇ, ਕਿਸੇ ਨੇ ਵੀ ਗੱਲ ਕਹੀ ਹੋਵੇ ਪੀਲੇ ਰੰਗ ਬਾਰੇ, ਤਾਂ ਸਾਨੂੰ ਦੱਸੋ ਇਹ ਕਿੱਥੇ ਕਿਹਾ ਪੀਲੇ ਰੰਗ ਬਾਰੇ। ਬਸੰਤੀ ਰੰਗ ਜ਼ਰੂਰ ਕਿਹਾ, ਤੇ ਬਸੰਤੀ ਨੂੰ ਪੀਲਾ ਨਹੀਂ ਕਹਿੰਦੇ।
ਪੀਲੇ ਅਤੇ ਬਸੰਤੀ ਦੇ ਵਿੱਚ ਬਹੁਤ ਜ਼ਿਆਦਾ ਭੇਦ ਹੈ, ਭੇਦ ਨੂੰ ਸਮਝੋ, ਠੀਕ ਹੈ ਜੀ। ਸੋ ਕੇਸਰੀ ਕੇਸਰੀ ਦੀ ਜਿਹੜੀ ਗੱਲ ਕਰਦੇ ਆ, ਜੇ ਤੁਸੀਂ ਕੇਸਰੀ ਹੀ ਕਹਿੰਦੇ ਹੋ ਤੇ ਕੇਸਰੀ ਚੜਾਓ ਫਿਰ। ਜੇ ਜੇ ਤੁਹਾਡੇ ਹਿਸਾਬ, ਜੋ ਤੁਸੀਂ ਤਰਕ ਲੈ ਕਰਕੇ ਚੱਲੇ ਹੋ, ਉਸ ਹਿਸਾਬ ਦੇ ਨਾਲ ਪੂਰੇ ਸੰਸਾਰ ਦੇ ਵਿੱਚ ਜਿੰਨੇ ਗੁਰਦੁਆਰੇ ਸਾਹਿਬ ਹੈਗੇ ਜਿੱਥੇ ਕੇਸਰੀ ਨਿਸ਼ਾਨ ਸਾਹਿਬ ਝੁੱਲ ਰਿਹਾ, ਜਿਹਨੂੰ ਤੁਸੀਂ ਕੇਸਰੀ ਕਹਿੰਦੇ ਹੋ, ਮੈਨੂੰ ਦੱਸ ਦੱਸੋ ਕਿ ਕੇਸਰੀ ਅਰਥ ਫਿਰ ਕੇਸਰ ਤੋਂ ਹੋਇਆ ਨਾ? ਮਤਲਬ ਜੇ ਕੇਸਰੀ ਕਹਿੰਦੇ ਹੋ ਫਿਰ ਕੇਸਰ ਤੋਂ ਕੇਸਰੀ ਹੋਇਆ ਤੁਹਾਡੀ ਦਲੀਲ ਦੇ ਹਿਸਾਬ ਦੇ ਨਾਲ, ਕੇਸਰ ਤੋਂ ਕੇਸਰੀ। ਤੇ ਕੇਸਰ ਦਾ ਰੰਗ ਕਿਹੜਾ ਹੁੰਦਾ? ਥੋੜਾ ਜਿਹਾ ਲਾਲ ਸ਼ੇਡ ਦੇ ਵਿੱਚ। ਹੁਣ ਤੁਸੀਂ ਦੱਸੋ, ਜਿਹਨੂੰ ਤੁਸੀਂ ਅੱਜ ਤੱਕ ਕੇਸਰੀ ਮੰਨ ਕੇ ਬੈਠੇ ਹੋਏ ਹੋ, ਉਹ ਤਾਂ ਕੇਸਰੀ ਹੈਗਾ ਨਹੀਂ, ਉਹ ਤਾਂ ਸੰਤਰੀ ਆ। ਜਾਂ ਤਾਂ ਕਈ ਗੁਰਦੁਆਰੇ ਤੇ ਮੈਂ ਭਗਵਾਂ ਦੇਖਿਆ ਵਾ, ਉਹਨੂੰ ਕੇਸਰੀ ਕਹੀ ਜਾਂਦੇ ਨੇ। ਮੈਂ ਕਈ ਕਈਆਂ ਨੇ ਸਰੋਪੇ ਗਲ ਦੇ ਵਿੱਚ ਪਾਏ, ਉਹ ਕਹਿੰਦੇ ਕੇਸਰੀ ਰੰਗ ਦਾ ਸਰੋਪਾ ਪਾ ਦੋ, ਉਹ ਅਸਲ ਦੇ ਵਿੱਚ ਉਹ ਭਗਵਾਂ ਹੁੰਦਾ, ਉਹਨੂੰ ਕੇਸਰੀ ਕਹੀ ਜਾਂਦੇ ਨੇ, ਠੀਕ ਹੈ। ਸੋ ਭਾਈ ਸੁਰਮਈ ਤੇ ਨੀਲਾ, ਨੀਲਾ ਹੋ ਰਿਹਾ, ਸੁਰਮਈ ਹੋ ਰਿਹਾ, ਜਿਹਨੂੰ ਨੇਵੀ ਬਲੂ ਕਿਹਾ ਜਾਂਦਾ, ਉਹਦੇ ਉਸ ਰੰਗ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਡਿਫਰੈਂਸ ਹੈ ਵੀਰੇ। ਥੋੜਾ ਜਿਹਾ ਜਾਣਕਾਰੀ ਲੈ ਲਿਆ ਕਰੋ, ਐਵੇਂ ਲੋਕਾਂ ਨੂੰ ਗੁੰਮਰਾਹ ਨਹੀਂ ਕਰੀਦਾ, ਹਰ ਗੱਲ ਤੇ ਗੁੰਮਰਾਹ ਨਹੀਂ ਕਰੀਦਾ ਇਹਦਾ। ਥੋੜੀ ਬਹੁਤੀ ਜਾਣਕਾਰੀ ਹਾਸਲ ਕਰੋ। ਸੋ ਮੈਂ ਪੂਰੇ ਤਰਕ ਦਲੀਲ ਦੇ ਸਹਿਤ ਇਹ ਗੱਲ ਪੇਸ਼ ਕੀਤੀ ਹੈ, ਤੁਸੀਂ ਵੀ ਆਪਣੇ ਤਰਕ ਦਲੀਲ ਦੇ ਸਹਿਤ ਉਹਦਾ ਪੇਸ਼ ਕਰ ਸਕਦੇ ਹੋ। ਤੇ ਸਾਨੂੰ ਕੱਢ ਕੇ ਦੱਸੋ ਆਪਾਂ ਕਿੱਥੇ ਕਿਹਾ ਆ, ਸਾਨੂੰ ਕੱਢੋ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਜਾਂ ਅਸੀਂ ਕਿਤੇ ਕਿਹਾ ਹੋਵੇ ਪੀਲਾ ਰੰਗ ਜਿਹੜਾ ਉਹ ਉਹ ਉਹਦਾ ਨਿਸ਼ਾਨ ਸਾਹਿਬ ਚੜਾਓ, ਦੱਸੋ ਕਿੱਥੇ ਗਿਆ, ਕੱਢ ਕੇ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।